ਬੁਲਬੁਲ, ਕੀ ਹੋ ਗਿਆ? ਫੋਨ ਕਿਵੇਂ ਰੱਖਿਆ?
ਨਾ ਭਾਬੀ, ਤੁਹਾਨੂੰ ਕਿਸ ਨੇ ਇਹ ਨਹੀਂ ਸਿਖਾਇਆ ਹੈਗਾ ਵੀ ਜਦੋਂ ਵੀ ਕਿਸੇ ਦੇ ਕਮਰੇ 'ਚ ਜਾਈਏ ਨਾ, ਉਹਨੂੰ ਨੌਕ ਕਰਕੇ ਆਈਦਾ ਦਰਵਾਜ਼ਾ?
ਲੈ, ਮੈਂ ਕਿਹੜਾ ਕਿਸੇ ਬਗਾਨੇ ਦੇ ਕਮਰੇ 'ਚ ਆਈ ਆ? ਮੈਂ ਤਾਂ ਆਪਦੀ ਪਿਆਰੀ ਨਨਾਣ ਦੇ ਕਮਰੇ 'ਚ ਆਈ ਆ। ਨਾਲੇ ਮੈਂ ਤਾਂ ਇਹ ਪੁੱਛਣ ਆਈ ਸੀ ਵੀ ਤੂੰ ਖਾਣਾ ਕੀ ਆ। ਤੇਰੇ ਵੀਰੇ ਨੂੰ ਪੁੱਛਿਆ, ਉਹ ਕਹਿੰਦਾ ਮੇਰੀ ਭੈਣ ਨੂੰ ਪੁੱਛ ਲਾ, ਜਿਹੜਾ ਕੁਝ ਕਹੂਗੀ ਉਹ ਬਣਾ ਦੇ। ਤੇ ਫਿਰ ਹੁਣ ਤੁਸੀਂ ਦੱਸ ਦਿਓ ਕਿਹਦੀ ਪਸੰਦ ਦਾ ਬਣਾਵਾਂ, ਤੇਰੀ ਪਸੰਦ ਆ ਜਾਂ ਵੀਰੇ ਦੀ ਪਸੰਦ ਆ ਤੇਰੇ?
ਭਾਬੀ, ਜੋ ਕੁਝ ਬਣਾਉਣਾ ਹੈ ਨਾ ਬਣਾ ਲਓ, ਪਰ ਫਿਲਹਾਲ ਦੀ ਘੜੀ ਨਾ ਤੁਸੀਂ ਮੇਰੇ ਕਮਰੇ 'ਚ ਜਾਓ।
ਕਿਉਂ, ਕੀ ਗੱਲ? ਨਾਲੇ ਫੋਨ ਕਿਉਂ ਲੁਕੋਈ ਜਾਨੀ ਆ ਤੂੰ?
ਨਾ ਕੀ ਗੱਲ, ਤੁਹਾਨੂੰ ਦੱਸਣਾ ਜ਼ਰੂਰੀ ਹੈ? ਨਾਲੇ ਹਰੇਕ ਬੰਦੇ ਦੀ ਨਾ ਆਪਦੀ ਪ੍ਰਾਈਵੇਸੀ ਹੁੰਦੀ ਹੈ।
ਚੱਲ ਨਹੀਂ ਪੁੱਛਦੀ ਤੇਰੀ ਪ੍ਰਾਈਵੇਸੀ, ਪਰ ਮੈਨੂੰ ਇਹ ਤਾਂ ਦੱਸ ਦੇ ਜਿਹਦੇ ਨਾਲ ਗੱਲਾਂ ਕਰਦੀ ਆ ਉਹ ਇੱਥੋਂ ਦਾ ਜਾਂ ਫਿਰ ਕੈਨੇਡਾ ਦਾ?
ਨਾ ਭਾਬੀ, ਤੁਹਾਨੂੰ ਕੀ ਪਤਾ ਮੈਂ ਕਿਸ ਨਾਲ ਗੱਲ ਕਰਦੀ ਵੀ ਆ ਜਾਂ ਫਿਰ ਨਹੀਂ, ਐਵੇਂ ਹੀ ਨਾ ਆਪਦੇ ਦਿਮਾਗ ਦੇ ਘੋੜੇ ਭਜਾਈ ਆ।
ਆ ਬੁਲਬੁਲ, ਜਿਹੜੀ ਉਮਰ 'ਚ ਤੂੰ ਹੈਗੀ ਆ ਨਾ, ਮੈਂ ਵੀ ਇਸੇ ਚੋਂ ਲੰਘ ਕੇ ਆਈ ਆ। ਇੰਨਾ ਕੁ ਤਾਂ ਮੈਨੂੰ ਪਤਾ ਹੀ ਆ ਵੀ ਕੋਈ ਕੁੜੀ ਉਦੋਂ ਹੀ ਫੋਨ ਲੁਕਾਉਂਦੀ ਆ ਜਦੋਂ ਉਹਦੇ ਫੋਨ 'ਚ ਕਿਸੇ ਖਾਸ ਦਾ ਨੰਬਰ ਹੋਵੇ। ਨਾਲੇ ਮੈਨੂੰ ਤਾਂ ਦੱਸ ਦੇ, ਮੈਂ ਆਖਿਰ ਨੂੰ ਤੇਰੀ ਭਾਬੀ ਆ।
ਉਹ ਭਾਬੀ ਪਲੀਜ਼ ਜਾਓ ਤੁਸੀਂ ਇੱਥੋਂ, ਕਿਉਂ ਮੇਰਾ ਦਿਮਾਗ ਖਰਾਬ ਕਰਿਆ?
ਕੋਈ ਨਹੀਂ, ਚਲੀ ਤਾਂ ਮੈਂ ਜਾਣੀ ਆ, ਪਰ ਹੁਣ ਮੈਨੂੰ ਐਂ ਦੱਸ, ਮੰਮੀ ਰਿਸ਼ਤੇ ਨੂੰ ਕਹਿੰਦੀ ਸੀ, ਕੀ ਕਹੀਏ, ਰਿਸ਼ਤਾ ਲੱਭੀਏ ਜਾਂ ਫਿਰ ਬੁਲਬੁਲ ਆਪੇ ਲੱਭੀ ਬੈਠੀ ਹੈ?
ਭਾਬੀ, ਮੈਂ ਤੁਹਾਨੂੰ ਕੀ ਕਿਹਾ ਵੀ ਤੁਸੀਂ ਜਾਓ, ਨਾਲੇ ਮੈਨੂੰ ਤੁਹਾਡੀਆਂ ਗੱਲਾਂ 'ਚ ਨਾ ਕੋਈ ਵੀ ਇੰਟਰਸਟ ਨਹੀਂ ਹੈਗਾ। ਜਿਹੜੀ ਵੀ ਗੱਲ ਹੋਊਗੀ ਨਾ ਮੈਂ ਮੰਮੀ ਨਾਲ ਆਪਣੇ ਆਪ ਕਰ ਲਾਂਗੀ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ।
ਚੱਲ ਠੀਕ ਹੈ, ਚਲੀ ਜਾਨੀ ਆ ਮੈਂ ਤਾਂ।
ਜੇ ਭਾਬੀ ਨੇ ਇਹ ਗੱਲ ਮੰਮੀ ਤੇ ਵੀਰੇ ਨੂੰ ਕਰਤੀ, ਫਿਰ ਤਾਂ ਜਮੀ ਔਖਾ ਹੋ ਜਾਊਗਾ, ਮੈਨੂੰ ਰੋਕਣਾ ਹੀ ਪੈਣਾ। ਭਾਬੀ, ਇੱਕ ਮਿੰਟ ਮੇਰੀ ਗੱਲ ਸੁਣਿਓ।
ਹਾਂਜੀ, ਦੱਸੋ।
ਭਾਬੀ, ਮੈਂ ਤੁਹਾਨੂੰ ਐਂ ਕਹਿੰਦੀ ਸੀਗੀ, ਜਿਹੜੀ ਵੀ ਇਹ ਗੱਲ ਹੋਈ ਹੈ ਆਪਣੇ ਦੋਨਾਂ ਵਿੱਚ ਹੀ ਰਹਿਣੀ ਚਾਹੀਦੀ ਹੈ, ਕਿਸੇ ਨੂੰ ਨਾ ਦੱਸਿਓ ਪਲੀਜ਼।
ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਬਸ ਨਾ ਤੂੰ ਆਪਦੀ ਚੁਆਇਸ ਦੱਸ ਦੇ ਮੈਨੂੰ, ਆਖਿਰ ਨੂੰ ਮੈਂ ਤੇਰੀ ਭਾਬੀ ਆ। ਮੌਕਾ ਪੈਣ ਤੇ ਜੱਸ ਤੇ ਮੰਮੀ ਨਾਲ ਮੈਂ ਆਪੇ ਗੱਲ ਕਰ ਲੂੰਗੀ।
ਲੈ ਮੰਮੀ, ਆਹ ਪਲਾਟ ਵਾਲਾ ਵੀ ਕੰਮ ਆਪਣਾ ਬਹੁਤ ਵਧੀਆ ਹੋ ਗਿਆ। ਬੜੇ ਟਾਈਮ ਦੀ ਅੱਖ ਸੀਗੀ ਇਹ ਪਲਾਟ ਤੇ, ਅੱਜ ਹੋ ਹੀ ਗਿਆ ਕੰਮ।
ਇਹ ਤਾਂ ਗੱਲ ਠੀਕ ਆ ਪੁੱਤ, ਉਹੀ ਗੱਲ, ਤੂੰ ਮਿਹਨਤ ਕਿਹੜਾ ਥੋੜੀ ਕਰਦਾਗਾ ਹੈ, ਤੇਰੀ ਮਿਹਨਤ ਨੂੰ ਤਾਂ ਫਲ ਲੱਗਣਾ ਹੀ ਸੀ ਇੱਕ ਦਿਨ। ਨਾਲੇ ਪ੍ਰਮਾਤਮਾ ਨੇ ਤੇਰੇ ਮਨ ਦੀ ਕਰਤੀ, ਮੈਂ ਤਾਂ ਬਥੇਰਾ ਖੁਸ਼ ਆ ਪੁੱਤ।
ਸਹੀ ਗੱਲ ਆ ਮੰਮੀ, ਇਹ ਸਭ ਤੁਹਾਡੇ ਕਰਕੇ ਤੇ ਜਸ਼ਨ ਦੇ ਆਉਣ ਕਰਕੇ ਹੋਇਆਗਾ। ਨਹੀਂ ਤੁਸੀਂ ਦੇਖ ਲਓ, ਆਪਣੇ ਅੱਧੇ ਪਿੰਡ ਦੀ ਅੱਖ ਸੀ ਇਹ ਪਲਾਟ ਤੇ। ਆਪਾਂ ਵੀ ਅਗਲੇ ਘਰੇ 10 ਵਾਰੀ ਗਏ, ਜਵਾਬ ਦੇ ਗਏ ਭਈ ਅਸੀਂ ਵੇਚਣਾ ਨਹੀਂ, ਤੇ ਅੱਜ ਆਪਣੇ ਘਰੇ ਆ ਕੇ ਸੌਦਾ ਕਰਕੇ ਗਏ ਨੇਗੇ।
ਉਹ ਤਾਂ ਗੱਲ ਠੀਕ ਹੈ ਪੁੱਤ। ਮੈਨੂੰ ਹੁਣ ਐਂ ਦੱਸ ਵੀ ਆਹ ਪਲਾਟ ਲੈਣ ਵਾਸਤੇ ਤੂੰ ਲੋਨ ਲੈਤਾਗਾ, ਉਹ ਵੀ ਤਾਂ ਲਾਉਣਾ ਪਊਗਾ।
ਉਹ ਮੰਮੀ ਫਿਰ ਕਿੱਡੀ ਕੁ ਗੱਲ ਆ, ਇੰਨਾ ਕੁ ਤਾਂ ਕਮਾਉਂਦਾ ਤੇਰਾ ਪੁੱਤ, ਉਹ ਐਡਾ ਕੁ ਲੋਨ ਤਾਂ ਆਪਾਂ ਮਿੰਟਾਂ ਚ ਲਾ ਦਾਂਗੇ।
ਉਹ ਤਾਂ ਪੁੱਤ ਹੁਣ ਮੈਨੂੰ ਵੀ ਪਤਾ, ਪਰ ਮੈਂ ਤੁਹਾਨੂੰ ਹੁਣ ਐਂ ਕਹਿੰਨੀ ਹੈਗੀ ਵੀ ਤੁਸੀਂ ਦੋਨੇ ਜਣੇ ਕਮਾਉਣੇ ਹੋਗੇ, ਆਪੋ ਆਪਣਾ ਖਰਚਾ ਵੰਡ ਲਓ। ਇੱਕ ਜਣਾ ਭਾਈ ਕਿਸ਼ਤ ਲਾ ਦਿਆ ਕਰੋ, ਇੱਕ ਜਣਾ ਘਰ ਦਾ ਚਲਾ ਲਓ।
ਉਹ ਮੰਮੀ ਕੀ ਖਰਚਿਆਂ ਦਾ ਹਿਸਾਬ ਕਿਤਾਬ ਰੱਖਣਾ, ਆਪਣੇ ਚੰਗਾ ਸਰਦਾ ਵਰਦਾ। ਨਾਲੇ ਮੈਂ ਜਨਾਨੀ ਤੋਂ ਹਿਸਾਬ ਕਿਤਾਬ ਮੰਗਾ ਕਿਤੇ ਚੰਗਾ ਲੱਗਦਾਗਾ?
ਲੈ ਸੋਹਣੇ ਲੱਗਣ ਨੂੰ ਕੀ ਹੈ ਭਾਈ। ਨਾ ਮੈਨੂੰ ਐਂ ਦੱਸ ਵੀ ਤੁਸੀਂ ਦੋਨੇ ਜਣੇ ਕਮਾਉਣੇ ਹੋਗੇ ਹੈ ਤੇ ਇੱਕ ਦੂਜੇ ਦਾ ਸਹਾਰਾ ਬਣੋਗੇ, ਚੰਗੀ ਗੱਲ ਹੀ ਹੈ ਸਮਾਂ ਦੀ। ਨਾਲੇ ਮੈਨੂੰ ਐਂ ਦੱਸ ਪੁੱਤ ਵੀ ਆਪਣੀ ਜਸ਼ਨ ਦੀ ਤਨਖਾਹ 50-60 ਹਜ਼ਾਰ ਤਾਂ ਹੋਊਗੀ।
ਹਾਂ, ਇੰਨੀ ਕੁ ਤਾਂ ਹੋਊਗੀ ਮੰਮੀ, ਬਾਕੀ ਮੈਂ ਕਦੇ ਬੜਾ ਪੁੱਛਿਆ ਜਾਂ ਨਹੀਂ ਹੈਗਾ ਜਸ਼ਨ ਨੂੰ।
ਕਮਾਲ ਦੀ ਗੱਲ ਹੈ ਵੀ ਤੇਰਾ ਇੰਨਾ ਭੋਲਾ ਬਣ ਕੇ ਨਹੀਂ ਸਰਨਾਗਾ। ਮਾੜਾ ਮੋਟਾ ਤੈਨੂੰ ਪੁੱਛ ਪੜਤਾਲ ਕਰ ਲਿਆ ਕਰ ਵੀ ਤੇਰੀ ਜਨਾਨੀ ਕੀ ਕਮਾਉਂਦੀ ਹੈ, ਕਿੱਥੇ ਲਾਉਂਦੀ ਹੈਗੀ, ਦੁਨੀਆਦਾਰੀ 'ਚ ਰਹਿਣਾਗਾ।
ਉਹ ਮਾਂ ਕੋਈ ਨਾ, ਸਾਰੀ ਉਮਰੇ ਪਈ ਆ ਦੁਨੀਆਦਾਰੀ ਸਿੱਖਣ ਨੂੰ, ਐਵੇਂ ਨਾ ਟੈਨਸ਼ਨ ਲੈ। ਨਾਲੇ ਅੱਜ ਤਾਂ ਖੁਸ਼ੀ ਮਨਾ, ਆਪਾਂ ਜਿਹੜਾ ਕੰਮ ਕਰਨ ਆਏ ਸੀ ਆਪਣਾ ਕੰਮ ਬਣ ਗਿਆ। ਚੱਲ ਆ ਜਾ ਹੁਣ ਘਰੇ ਚੱਲੀਏ, ਡੱਬਾ ਵੀ ਲੈ ਕੇ ਜਾਣਾ ਆਪਾਂ।
ਚੱਲ ਚੱਲੀਏ। ਆਹੋ।
ਤੈਨੂੰ ਨਾਲ ਵੀ ਲੈ ਜਿਆ ਕਰ, ਬਾਂਸੋ ਵਿਚਾਰੀ ਇੰਨੀ ਬਿਮਾਰ ਆ।
ਓਹੋ ਭੈਣੇ, ਮੇਰੀ ਗੱਲ ਸੁਣ, ਮੈਨੂੰ ਤਾਂ ਐ ਸੀ, ਮੈਂ ਕਿਹਾ ਚੱਲ ਤੂੰ ਆਪ ਕਿਹੜਾ ਬਾਹਲੀ ਠੀਕ ਐ, ਢਿੱਲੀ ਮੱਠੀ ਹੈਗੀ ਆ, ਵੀ ਚੱਲ ਮੈਂ ਕੱਲੀ ਪਤਾ ਲੈ ਆਉਂਗੀ, ਕਿੱਥੇ ਤੂੰ ਜਾਂਦੀ ਫਿਰੇਂਗੀ। ਮੈਂ ਤਾਂ ਤੇਰੇ ਕਰਕੇ ਸੋਚਿਆ ਸੀ ਵੀ ਤੇਰੀ ਸਿਹਤ ਠੀਕ ਨਹੀਂ ਹੈਗੀ।
ਲੈ ਸਿਹਤ ਨਹੀਂ ਠੀਕ, ਤੈਨੂੰ ਪਤਾ ਹੀ ਆ ਸ਼ਰੀਕੇ ਭਾਈਚਾਰੇ ਵਿੱਚ ਆਪਣਾ ਨੱਕ ਰੱਖਣਾ ਪੈਂਦਾ ਭਾਈ, ਜਾਣਾ ਆਉਣਾ ਤਾਂ ਪੈਂਦਾ ਹੀ ਆ। ਇਹ ਥੋੜੀ ਆ ਵੀ ਜੇ ਸਿਹਤ ਨਹੀਂ ਠੀਕ ਤਾਂ ਕਿਤੇ ਜਾਣਾ ਆਉਣਾ ਨਹੀਂ ਹੈਗਾ।
ਓਏ ਉਹ ਤਾਂ ਮੈਨੂੰ ਪਤਾ ਹੈ, ਅਗਲੇ ਆਪਣੇ ਹਰੇਕ ਦੁੱਖ ਦੇ ਸੁੱਖ ਦੇ ਖੜਦੇ ਆ, ਨਾਲੇ ਆਪਣੀ ਸੱਸ ਦੀ ਤਾਂ ਉਹਨਾਂ ਦੇ ਨਾਲ ਬਾਹਲੀ ਬੈਠਣੀ ਉੱਠਣੀ ਸੀਗੀ। ਹੈਂ ਤਾਂ ਹੀ ਤਾਂ ਫਿਰ ਮੈਂ ਜਾ ਕੇ ਆ।
ਹਾਂ ਇਹ ਤਾਂ ਹੈ।
ਨਾਲੇ ਭੈਣੇ ਕਹਿੰਦੇ ਡਾਕਟਰ ਨੇ ਤਾਂ ਜਵਾਬ ਦੇਤਾ ਉਹਨੂੰ, ਹੁਣ ਵਿਚਾਰੀ ਉਹੀ ਆ ਰਲੇ ਸਾਹ ਨੇ। ਮੈਂ ਕਿਹਾ ਚੱਲ ਪਤਾ ਲੈ ਆਵਾਂ, ਮੁੜ ਕੇ ਤਾਂ ਭਾਈ ਮਰੇ ਤੋਂ ਕੋਈ ਜਾਓ ਨਾ ਜਾਓ। ਹੈਂ ਹਾਂ,
ਅਗਲੀ ਨੇ ਕਿਹੜਾ ਉੱਠ ਕੇ ਦੇਖਣਾ ਹੁੰਦਾ, ਤਾਂ ਵੀ ਮੈਂ ਨੱਠੀ ਭੱਜੀ ਫਿਰਦੀ ਸੀ, ਮੈਂ ਕਿਹਾ ਚੱਲ ਜਾ ਆਨੀ ਆ ਵਿਚਾਰੀ ਦੀ ਖਬਰ ਨੂੰ, ਕਹਿੰਦੇ ਔਖੇ ਔਖੇ ਸਾਹ ਲੈਂਦੀ ਆ।
ਚੱਲ ਕੋਈ ਨੀ, ਊਂ ਤਾਂ ਵਧੀਆ ਕੀਤਾ, ਜਿਉਂਦਿਆਂ ਦੇ ਮੇਲੇ ਹੁੰਦੇ ਆ, ਮਿਲ ਆਈ ਤੂੰ ਹੈਂ।
ਹੋਰ
ਤੇ ਨਹੀਂ ਫਿਰ ਮਨ 'ਚ ਹੀ ਰਹਿ ਜਾਂਦਾ ਵੀ ਕੁੜੇ ਜਾਂਦੀ ਵਾਰ ਦਾ ਮੈਂ ਨਾ ਮੂੰਹ ਦੇਖ ਕੇ ਆਈ ਉਹਦਾ, ਦੋ ਗੱਲਾਂ ਹੋ ਗਈਆਂ ਹੈਂ।
ਹੋਰ ਹਾਂ, ਮੂੰਹ ਨੂੰ ਤਾਂ ਚਮਚਾ ਲੱਗਾ ਆ ਵਿਚਾਰੀ ਦੇ।
ਹਾਲ ਤਾਂ ਪਛਾਣਦੀ ਵੀ ਐ। ਹੈਂ ਨਹੀਂ ਫਿਰ ਐ ਪਛਾਣਦੀ ਐ ਤਾਂ ਹੰਗਾਰੇ ਭਰਦੀ ਐ ਸਾਰੇ ਉਹ।
ਹਾਂ ਚੱਲ ਠੀਕ ਆ, ਚੰਗਾ।
ਹਾਂ ਚੰਗਾ।
ਕਿੰਨਾ ਚਿਰ ਹੋ ਖੜੇ ਨੂੰ, ਹਜੇ ਤੱਕ ਨਹੀਂ ਕਮਲੀ ਜਾਈ ਹੈਗੀ। ਮਨਪ੍ਰੀਤ, ਆ ਜਾ ਹੁਣ।
ਭਾਬੀ ਦਾ ਤਾਂ ਮੈਸੇਜ ਆਇਆ ਸੀ ਵੀ ਵੀਰਾ ਤੇਰਾ ਲੈਣ ਆਉਂਦਾ ਹੈ, ਇਹ ਆਇਆ ਵੀ ਖੜਾ ਹੈ। ਹਾਂ ਵੀਰੇ।
ਹਾਂ ਵੀਰੇ, ਕੀ ਜਾਣਾ ਨਹੀਂ ਹੈਗਾ? ਆ ਚਲੀਏ, ਪਹਿਲੀ ਲੇਟ ਆਪਾਂ ਤਾਂ।
ਦੇਖੀ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਮੇਰੀ ਨਾ ਅੱਜ ਸਿਹਤ ਜੀ ਠੀਕ ਨਹੀਂ ਹੈਗੀ, ਆਪਾਂ ਕਿਸੇ ਹੋਰ ਦਿਨ ਵਗ ਚੱਲਾਂਗੇ, ਫੀਸ ਹੀ ਭਰ ਕੇ ਆਉਣੀ ਆ।
ਸਿਹਤ ਨਹੀਂ ਠੀਕ ਤੇਰੀ? ਨਾ ਤੇਰੀ ਸਿਹਤ ਨੂੰ ਕੀ ਹੋਇਆ? ਚਾਚੀ ਕੱਲ ਘਰੇ ਆ ਕੇ ਕਹਿ ਕੇ ਗਈ ਆ ਵੀ ਐਂ ਕਰਕੇ ਭਾਈ ਕੁੜੀ ਦੀ ਫੀਸ ਭਰਨ ਜਾਣਾ, ਅੱਕੇ ਨਾਲ ਜਾਈ, ਤਾਂ ਕਰਕੇ ਮੈਂ ਤਾਂ ਲੈਣ ਆਇਆ ਤੈਨੂੰ। ਹੁਣ ਤੂੰ ਬਹਾਨੇ ਲਾਈ ਜਾਨੀ ਐ।
ਵੀਰੇ, ਬਹਾਨਿਆਂ ਦੀ ਗੱਲ ਨਹੀਂ ਹੈਗੀ।
ਵੈਸੇ ਵੀ ਨਾ ਮੈਨੂੰ ਇੱਕ ਦੋ ਜਿਹੜੇ ਜ਼ਰੂਰੀ ਕਾਗਜ਼ ਉੱਥੇ ਚਾਹੀਦੇ ਨੇ, ਉਹ ਮਿਲੇ ਨਹੀਂ ਹੈਗੇ, ਪਤਾ ਨਹੀਂ ਮੈਂ ਕਿੱਥੇ ਰੱਖ ਕੇ ਭੁੱਲ ਗਈ, ਤਾਂ ਕਰਕੇ ਕਹਿੰਨੀ ਆ। ਕੋਈ ਗੱਲ ਨਹੀਂ, ਅੱਜ ਨਹੀਂ ਤਾਂ ਕੱਲ ਸਹੀ, ਕੱਲ ਨਹੀਂ ਤਾਂ ਪਰਸੋਂ ਸਹੀ, 2-4 ਦਿਨ ਰੁਕ ਜਾ, ਆਪਾਂ ਫੇਰ ਚੱਲਾਂਗੇ।
ਲੈ, ਹਾਂ ਨਵਾਂ ਬਹਾਨਾ ਲੱਭ ਲਿਆ, ਅੱਕੇ ਮੇਰੇ ਫਾਰਮ ਨਹੀਂ ਮੈਨੂੰ ਲੱਭ ਰਹੇ। ਨਾ ਰੋਜ਼ ਤਾਂ ਤੂੰ ਫਾਰਮ ਭਰਨ ਜਾਣੀ ਹੁੰਦੀ ਹੈ, ਤੈਨੂੰ ਕੀ ਲੱਗਦਾ ਤੈਨੂੰ ਤੇਰੇ ਕਾਗਜ਼ ਪੱਤਰ ਲੱਭੇ ਨਹੀਂ ਹੋਣਗੇ? ਸਭ ਜਾਣਦਾ, ਬਹਾਨੇ ਨਾਲ ਆ, ਚੁੱਪ ਕਰਕੇ ਪਿੱਛੇ ਆ ਕੇ ਬਹਿ ਜਾ। ਚੱਲ ਚੱਲੀਏ ਆਪਾਂ।
ਉਹ
ਕੀ ਹੋ ਗਿਆ ਪੁੱਤ, ਐਂ ਕਿਉਂ ਬੋਲੀ ਜਾਂਦਾ ਇਹਨੂੰ?
ਉਹ ਚਾਚੀ, ਕਿਹੋ ਜਿਹੀ ਆ ਕੁੜੀ ਤੇਰੀ, ਬਹਾਨੇ ਲਾਈ ਜਾਂਦੀ ਹੈ। ਮੈਂ ਇਹਨੂੰ ਕਿਹਾ ਵੀ ਚੱਲ ਫੀਸ ਭਰ ਕੇ ਆਈਏ। ਨਾਲੇ ਇਹਨੂੰ ਨਾ ਇਹਦੀ ਭਾਬੀ ਕਿੰਨੇ ਹੋ ਗਏ ਫੋਨ ਕਰਦੀ ਨੂੰ, ਇੱਕ ਵੀ ਫੋਨ ਨਹੀਂ ਇਹਨੇ ਚੱਕਿਆ। ਉੱਤੋਂ ਮੈਸੇਜ ਛੱਡਿਆ, ਉਹ ਨਹੀਂ ਪੜਿਆ, ਨੇ ਰਿਪਲਾਈ ਕਰਿਆ।
ਨਾ ਕੀ ਗੱਲ ਕੁੜੇ, ਕਿਉਂ ਨਹੀਂ ਜਾਂਦੀ ਤੂੰ ਹੈਗੀ ਹੈ? ਉਹ ਜਵਾਕ ਆਪਦੇ ਕੰਮ ਛੱਡ ਕੇ ਆ ਗਿਆ। ਜਾ ਵਗ ਜਾ, ਚੁੱਪ ਕਰਕੇ ਐਡਮਿਸ਼ਨ ਕਰਾ ਕੇ ਆਪਦੀ।
ਕਾਹਨੂੰ ਚਾਚੀ, ਐਂ ਕਾਹਨੂੰ ਜਾਂਦੀ ਆ? ਮੈਂ ਦੱਸਦਾ, ਮੈਨੂੰ ਨਾ ਬਹਾਨੇ ਦੇ ਬਹਾਨੇ ਲਾਈ ਜਾਂਦੀ ਆ। ਪਹਿਲਾਂ ਤਾਂ ਕਿ ਕਹਿੰਦੀ ਮੇਰੀ ਭਾਈ ਸਿਹਤ ਨਹੀਂ ਠੀਕ ਹੈਗੀ, ਬਾਅਦ ਚੋਂ ਮੈਂ ਕਿਹਾ ਵੀ ਸਿਹਤ ਨੂੰ ਕੀ ਹੋਇਆ, ਫਿਰ ਅੱਗੇ ਮੇਰੇ ਕੋਲ ਕਾਗਜ਼ ਪੱਤਰ ਨੇ, ਉਹ ਨਹੀਂ ਲੱਭ ਰਹੇ। ਇੰਨੇ ਬਹਾਨੇ ਲਾਉਂਦੀ ਆ, ਪਤਾ ਨਹੀਂ ਕਿਉਂ ਟਾਲ ਟੋਲੇ ਕਰੀ ਜਾਂਦੀ ਆ। ਚਾਚੀ, ਅੱਜ ਮੇਰੇ ਕੋਲ ਟਾਈਮ ਹੈਗਾ ਸੀਗਾ, ਮੈਂ ਕਿਹਾ ਜਾ ਕੇ ਤੇਰੀ ਭਾਈ ਐਡਮਿਸ਼ਨ ਕਰਾ ਆਉਣਾ, ਮੁੜ ਕੇ ਮੇਰੇ ਕੋਲ ਟਾਈਮ ਹੋਣਾ ਨਹੀਂ, ਫਿਰ ਕੰਮ ਵਿਚਾਲੇ ਹੀ ਰਹਿ ਜਾਊਗਾ।
ਮੇਰੀ ਗੱਲ ਸੁਣ ਲੈ ਕੁੜੀਏ, ਚੁੱਪ ਕਰਕੇ ਨਾ ਆਪਦੀ ਐਡਮਿਸ਼ਨ ਕਰਾਇਆ। ਇਹਦੇ ਕਾਗਜ਼ ਪੱਤਰ ਜੇ ਪੁੱਤ ਮੈਂ ਦਿੰਨੀ ਆ ਲਿਆ ਕੇ, ਹੁਈ ਡਰਾਮੇ ਕਰੀ ਜਾਂਦੀ ਐ।
ਲੈ ਚਾਚੀ ਚੱਕ ਕੇ, ਨਾਲੇ ਜੋ ਕੋਈ ਇੱਕ ਅੱਧਾ ਰਹਿ ਵੀ ਜਾਊਗਾ ਨਾ, ਕੋਈ ਗੱਲ ਨਹੀਂ, ਫੇਰ ਦੇ ਆਵਾਂਗੇ ਲੰਘਦੇ ਵੜਦੇ। ਕੇਰਾ ਐਡਮਿਸ਼ਨ ਤਾਂ ਹੋ ਜੇ ਤੇਰੀ। ਉਹੀ ਲਾਈ ਜਾਂਦੇ ਆ ਬਹਾਨੇ ਇੱਥੇ।
ਉਹ ਲੈ, ਤੂੰ ਤਾਂ ਬਹੁਤ ਵਧੀਆ ਚਲਾਉਣੀ ਆ ਜਸ਼ਨ।
ਕੋਈ ਕੱਦੂ ਵੀ ਨਹੀਂ, ਸਾਰੇ ਹੀ ਲੈ ਜਾਂਦੇ ਲੋਕ ਤੋੜ ਕੇ। ਕਿਹੜਾ ਆਉਂਦਾ ਹਾਰਨ ਮਾਰਦਾ? ਹਾਂ
ਮੰਮੀ ਦੇਖਦੀ ਨਹੀਂ।
ਲੈ, ਮਗਾ ਖਾਨੀ ਕਿਹੜਾ ਹਾਰਨ ਮਾਰਦਾ ਆਉਂਦਾ ਹੈਗਾ।
ਮੰਮੀ, ਮੈਂ ਆ ਦੇਖ, ਸਕੂਟੀ ਚਲਾ ਕੇ ਲੈ ਕੇ ਆਈ ਆ।
ਲੈ ਵਧੀਆ ਪੁੱਤ, ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅਕਾਲ। ਹੋਰ ਠੀਕ ਹੈ ਪੁੱਤ? ਜਿਉਂਦਾ ਰਹਿ।
ਹਾਂਜੀ ਹਾਂ।
ਲੈ ਸਕੂਟਰੀ ਨਵੀਂ ਲੈ ਲਈ ਕੁੜੇ?
ਹੋਰ ਕੀ।
ਤੇ ਹੋਰ
ਲੈ ਫਿਰ ਤਾਂ ਭਾਈ ਤੁਹਾਨੂੰ ਦੋਨਾਂ ਜਣਿਆਂ ਨੂੰ ਬਾਹਲੀਆਂ ਬਾਹਲੀਆਂ ਵਧਾਈਆਂ ਸਕੂਟਰੀ ਦੀਆਂ। ਹੈ ਉਹ ਦੇਖ ਲੈ ਜਸ਼ਨ, ਸਾਰੀ ਗੱਲ ਢਿੱਡ 'ਚ ਹੀ ਰੱਖ ਲੈਂਦੀ ਆ, ਮਾਂ ਨੂੰ ਐਂ ਤਾਂ ਨੀ ਫੋਨ ਤੇ ਦੱਸਦੇ ਆ।
ਤੁਹਾਨੂੰ ਵੀ ਵਧਾਈਆਂ ਹੋਣ ਜੀ।
ਭਾਫ ਨਹੀਂ ਕੱਢੀ।
ਉਹ ਅਸਲ 'ਚ ਇਹਨੇ ਕੀ ਦੱਸਣਾ ਜੀ, ਲੈ ਭਾਫ ਕਿੱਥੋਂ ਕੱਢੂਗੀ ਜੀ। ਅਸਲ 'ਚ ਪਤਾ ਤਾਂ ਜਸ਼ਨ ਨੂੰ ਵੀ ਨਹੀਂ ਸੀ, ਘਰੇ ਕਿਸੇ ਨੂੰ ਪਤਾ ਨਹੀਂ ਸੀਗਾ। ਮੈਂ ਸੋਚਿਆ ਜਸ਼ਨ ਜੌਬ ਤੇ ਜਾਂਦੀ ਆ, ਕਈ ਵਾਰ ਮੈਂ ਨਾ ਛੱਡਣ ਨੂੰ ਹੋਵਾਂ ਤਾਂ ਉਹਦਾ ਸਕੂਟੀ ਲੈ ਕੇ ਵਗਤਾ ਜਾਇਆ ਕਰੂਗੀ, ਤਾਂ ਕਰਕੇ ਮੈਂ ਇਹਨਾਂ ਨੂੰ ਸਰਪ੍ਰਾਈਜ਼ ਦੇ ਦਿੱਤਾ ਸਕੂਟੀ ਲੈ ਕੇ।
ਚੱਲ ਵਧੀਆ ਕੀਤਾ ਪੁੱਤ, ਨਾਲੇ ਇਹਨੂੰ ਤਾਂ ਜਵਾਕੜੀ ਨੂੰ ਆਉਣਾ ਜਾਣਾ ਸੌਖਾ ਹੋ ਗਿਆ। ਨਾਲੇ ਭਾਈ ਦੇਖ, ਤੂੰ ਵੀ ਡਿਊਟੀ ਵਾਲਾ, ਉਧਰੋਂ ਇਹ ਡਿਊਟੀ ਵਾਲੀ ਹੈ, ਤੁਹਾਨੂੰ ਫਿਰ ਇੱਕ ਦੂਜੇ ਦਾ ਫਿਕਰ ਤਾਂ ਨਹੀਂ ਰਿਹਾ ਕਰੂ।
ਮੰਮੀ, ਮੈਨੂੰ ਤਾਂ ਆਪ ਸਰਪ੍ਰਾਈਜ਼ ਮਿਲ ਗਿਆ ਸਕੂਟੀ ਦੇਖ ਕੇ। ਹਾਲੇ ਕਹਿੰਦੇ ਤੈਨੂੰ ਸਿਖਾਉਣੀ ਆ ਸਕੂਟੀ, ਤੈਨੂੰ ਲੈ ਕੇ ਚੱਲਦਾ। ਮੈਂ ਕਿਹਾ ਚਲੋ ਤੁਹਾਨੂੰ ਮੈਂ ਲੈ ਕੇ ਚੱਲਦੀ ਆ, ਮੈਂ ਤਾਂ ਬਹੁਤ ਚੰਗੀ ਤਰ੍ਹਾਂ ਆਉਂਦੀ ਹੈ।
ਹਾਂ, ਇਹ ਤਾਂ ਪੁੱਤ ਇਹਨੂੰ ਸਕੂਟਰੀ ਚਲਾਉਣੀ ਆਉਂਦੀ ਹੈ, ਇਹਦੀ ਸਹੇਲੀ ਕੋਲੇ ਹੁੰਦੀ ਸੀ ਜਦੋਂ ਇਹ ਪੜਨ ਜਾਂਦੀਆਂ ਸੀ, ਉਦੋਂ ਇਹੀ ਚਲਾ ਕੇ ਲਿਆਂਦੀ ਸੀ।
ਦੱਸਦੀ ਸੀ ਮੰਮੀ ਮੈਨੂੰ ਜਸ਼ਨ ਵੀ ਕਦੇ ਕਦੇ ਇਹ ਪਹਿਲਾਂ ਚਲਾ ਲੈਂਦੀ ਹੁੰਦੀ ਸੀ ਸਕੂਟੀ।
ਊਂ ਪੁੱਤ ਮੈਂ ਤੈਨੂੰ ਇੱਕ ਗੱਲ ਦੱਸਦੀ ਆ, ਇਹ ਨਾ ਸਕੂਟਰੀ ਨੂੰ ਭਜਾਉਂਦੀ ਵਾਲਾ ਹਵਾਈ ਜਹਾਜ਼ ਹੀ ਬਣਾ ਦਿੰਦੀ ਐ, ਕਿਤੇ ਊਂ ਨਾ ਸੱਟ ਖਾ ਲਿਓ ਭਾਈ, ਤੂੰ ਇਹਨੂੰ ਮਾੜਾ ਜਿਹਾ ਵਰਜ ਕੇ ਰੱਖੀ।
ਵਰਜ ਕੀ ਰੱਖੀ ਹੋਈ ਆ ਮੰਮੀ।
ਹਾਂ।
ਅੱਜ ਤਾਂ ਪੂਰਾ ਨਹੀਂ ਭਜਾਉਣ ਦਿੱਤੀ ਇਹਨੂੰ, ਇਹਨੇ ਕੋਸ਼ਿਸ਼ ਤਾਂ ਬਹੁਤ ਕੀਤੀ।
ਹਾਂ, ਇਹਨੂੰ ਐ ਹੁੰਦਾ ਵੀ ਮੈਂ ਸਾਰਿਆਂ ਤੋਂ ਮੂਹਰੇ ਲੰਘ ਜਾ। ਇਹ ਪੜ੍ਹਾਈ 'ਚ ਵੀ ਸਾਰਿਆਂ ਤੋਂ ਮੂਹਰੇ ਹੁੰਦੀ ਸੀ, ਕੰਮ ਧੰਦੇ 'ਚ ਵੀ, ਤੇ ਭਾਈ ਆਹ ਸਕੂਟਰੀ ਚਲਾਉਣ 'ਚ ਵੀ ਇਹ ਮੂਹਰੇ ਹੀ ਹੈ।
ਮੰਮੀ, ਹੁਣ ਜਮਾਂ 20 ਦੀ ਸਪੀਡ ਤੇ ਲੈ ਕੇ ਜਾਵਾਂ, ਐਂ ਤਾਂ ਫਿਰ 2 ਦਿਨ ਲੱਗ ਜਾ ਕਰਨਗੇ ਜੌਬ ਤੇ ਜਾਣ ਨੂੰ।
ਸੁਣ ਲਾ।
ਮਨਪ੍ਰੀਤ ਨਹੀਂ ਦਿਖਦੀ ਜੀ ਕਿਤੇ?
ਮਨਪ੍ਰੀਤ ਪੁੱਤ ਬਾਵੇ ਨਾਲ ਗਈ ਹੋਈ ਹੈ ਫੀਸ ਭਰਨ ਕਾਲਜ, ਉਹ ਵੀ ਮਸਾਂ ਤੋਰੀ ਹੈ। ਦੇਖ ਲੈ, ਲਿਚ ਕੜਚੀਆਂ ਕਰੀ ਗਈ, ਮੈਂ ਜਾਣਾ ਨਹੀਂ, ਬਸ ਰਹਿਣ ਦੇ, ਆਏ ਆ ਬਾਏ। ਮੈਂ ਕਿਹਾ ਭਾਈ ਦੇਖ, ਹੁਣ ਜਿਹੜੀ ਤੇਰੀ ਪੜ੍ਹਾਈ ਰਹਿੰਦੀ ਹੈ ਉਹ ਤਾਂ ਪੂਰੀ ਕਰ।
ਲੈ, ਫੋਨ ਤਾਂ ਕਰ ਦਿੰਦੀ, ਮੈਂ ਉਹਦੇ ਹੁੰਦੇ ਆ ਜਾਂਦੀ, ਫੇਰ ਕਹੂਗੀ ਸਕੂਟੀ ਨਹੀਂ ਦਿਖਾ ਕੇ ਗਈ।
ਚੱਲ ਕੋਈ ਨਹੀਂ, ਆ ਜਾਣਗੇ।
ਆਉਣ ਵਾਲੀ ਹੋਣੇ ਦਰਸ਼ਨ, ਕੋਈ ਨਹੀਂ।
ਹੋਰ ਕਿਹੜੇ ਵੇਲਿਆਂ ਦੇ ਗਏ ਹੋਏ, ਆ ਜਾਂਦੇ, ਕੋਈ ਨਹੀਂ, ਮਿਲ ਕੇ ਜਾਵਣੀ।
ਮੈਨੂੰ ਲੱਗਦਾ ਉਹ ਆ ਗਏ।
ਲੈ ਉਹ ਆ ਗਈ, ਚੱਕ ਲਾ।
ਹਾਂ ਲੈ।
ਉਹ ਤਾਂ ਉਮਰੀ ਬਾਹਲੀ ਲੰਬੀ ਐ। ਉਹ ਗੱਲ ਕਹਿੰਦੇ ਨਹੀਂ ਹੁੰਦੇ ਕਿ ਸ਼ੈਤਾਨ ਯਾਦ ਕੀਤਾ, ਸ਼ੈਤਾਨ ਹਾਜ਼ਰ।
ਤੂੰ ਇੰਨੀ ਲਾਪਰਵਾਹ ਵੀ ਹੋ ਸਕਦੀ ਆ? ਤੇਰੇ ਕੋਲ ਤਾਂ ਜਮਾ ਇੱਥੋਂ ਇਹ ਉਮੀਦ ਨਹੀਂ ਹੈਗੀ ਸੀਗੀ ਬਈ ਇੰਨਾ ਲਾਪਰਵਾਹ ਹੀ ਬੰਦਾ ਹੁੰਦਾ ਕੋਈ।
ਵੀਰੇ, ਕਾਹਲੀ ਕਾਹਲੀ ਚ ਬਸ ਮੈਨੂੰ।
ਨਾ ਕੀ ਕਾਹਲੀ ਕਾਹਲੀ ਚ ਮੇਰਾ ਟਾਈਮ ਖੋਟੀ ਕਰਾਤਾ ਨਾ ਤੈਂ। ਹਾਂ।
ਬਾਵੇ ਹੋਰੀ ਆ ਗਏ।
ਕੀ ਹਾਲ ਹੈ ਬਾਈ?
ਕੀ ਹੋ ਗਿਆ? ਰਾਹ 'ਚ ਹੀ ਬੋਲਦੇ ਆਉਣੇ ਹੋ।
ਕਿਵੇਂ ਬਾਵੇ? ਸਤਿ ਸ਼੍ਰੀ ਅਕਾਲ।
ਠੀਕ ਹੈ।
ਕਿਵੇਂ ਮਨਪ੍ਰੀਤ? ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੋ?
ਸਤਿ ਸ਼੍ਰੀ ਅਕਾਲ ਭੈਣੇ।
ਹੈ ਮਨਪ੍ਰੀਤ, ਕੀ ਹੋ ਗਿਆ?
ਬਹੁਤ ਵਧੀਆ ਭੈਣੇ।
ਐ ਮੂੰਹ ਕਰਿਆ, ਕੀ ਬੋਲੀ ਜਾਂਦੇ ਹੋ?
ਬੋਲਣਾ ਕੀ ਹੈ ਚਾਚੀ, ਇਸ ਕੋਲ ਪੁੱਛ ਲੈ।
ਕੀ ਗੱਲ ਹੋ ਗਈ ਵੀਰੇ, ਇੰਨਾ ਗੁੱਸੇ ਚ ਆਂ ਤੂੰ?
ਇਹ ਕੀ ਦੱਸੂਗੀ? ਤੇਰੇ ਕੋਲ ਮਨਪ੍ਰੀਤ ਮੈਨੂੰ ਆਹ ਉਮੀਦ ਨਹੀਂ ਹੈਗੀ ਸੀਗੀ, ਤੂੰ ਇਹੋ ਜਿਹਾ ਕੁਝ ਵੀ ਕਰ ਸਕਦੀ ਆ।